ਯਾਖੋ ਨਬਾਂਜ ਮੇਰੀ ਕਲਸ਼ ਨੇ ਬਹੁਤ ਹੈਲਪ ਕੀਤੀ ਹੈ ਕਿ ਮੇਰਾ ਇਸੰਨੇ ਨੂੰ ਉਸ ਮੇਰੇ ਤੱਕ ਪਹੁੰਚਦਾ ਕਿ ਕੋਈ ਕੋ ਚਿੱਤਾਂ ਨਾ ਦੇ ਜਦੋਂ ਵੀ ਗਵਾਚੇ ਹੋਏ ਫੋਨ ਮਿਲਦੇ ਆ ਉਹਨਾਂ ਨੂੰ ਅਸੀਂ ਵੰਡੇ ਹੁੰਦੇ ਆ ਬੁਲਾ ਕੇ ਸਾਡੀ ਸਾਂਝ ਦੀ ਟੀਮ ਨੇ 2 22 ਜਿਹੜੇ ਗਵਾਚੇ ਫੋਨ ਸੀਗੇ ਉਹਨਾਂ ਨੂੰ ਉਹਨਾਂ ਦੇ ਰਾਈਟਫੁੱਲ ਓਨਰਸ ਨੂੰ ਬੁਲਾ ਕੇ ਵੰਡਿਆ ਹੈ ਔਰ ਇਹਨਾਂ ਦੀ ਕੀਮਤ 25 ਲੱਖ ਤੋਂ ਉੱਪਰ ਦੀ ਹੈ ਟੋਟਲ 2023 ਤੋਂ ਲੈ ਕੇ ਹੁਣ ਤੱਕ ਅਸੀਂ 1052 ਅਜਿਹੇ ਲੌਸਟ ਫੋਨਸ ਹੈ ਜਿਨ੍ਹਾਂ ਨੂੰ ਲੱਭ ਕੇ ਉਹਨਾਂ ਦੇ ਓਨਰਸ ਦੇ ਹਵਾਲੇ ਕੀਤਾ ਕਿ ਸਾਡਾ ਇਹ ਉਪਰਾਲਾ ਵੱਧ ਤੋਂ ਵੱਧ ਜਿਹੜੇ ਬਠਿੰਡਾ ਦੇ ਸਿਟੀਜ਼ਨਸ ਹੈ ਜਨਾਂ ਦੇ ਮੋਬਾਈਲ ਗਵਾਚੇ ਹੈ ਔਰ ਉਹਨਾਂ ਨੇ CEIR ਦੀ ਜਿਹੜੀ ਫੈਸਿਲਿਟੀ ਹੈ ਉਹਨੂੰ ਯੂਟਿਲਾਈਜ਼ ਕੀਤਾ ਹੈ ਇਹਦੇ ਲਈ ਉਹਨਾਂ ਦਾ ਵੀ ਤਨਵਾਦ ਦੇਣਾ ਚਾਹਾਂਗੇ ਐਂਡ ਆਈ ਕੰਗ੍ਰੈਚੂਲੇਟ ਥੈਮ ਜਨਾਂ ਦੇ ਫੋਨਸ ਲੱਭ ਕੇ পুচো মানে পৌঁছনা কে মে ਦੇ ਵਿੱਚ ਕਿ ਤੁਸੀਂ ਕੀ ਕੀਤਾ ਤੇ ਮੈਂ ਸ਼ਨੀਵਾਰ ਨੂੰ ਕੰਪਲੇਨਟ ਫਾਈਲ ਕਰਵਾਈ ਤੇ ਮੇਰਾ ਵਿਭਿੰਨ ਦਾ ਵੀਕ ਨੂੰ ਫੋਨ ਲੱਗ ਗਿਆ ਸੀ ਜੀ ਹਜੇ ਅਸੀਂ ਜਿਵੇਂ ਕਿ ਤੁਹਾਨੂੰ ਪਤਾ ਹੈ ਅਸੀਂ 2023 ਤੋਂ ਲੈ ਕੇ ਹੁਣ ਤੱਕ ਸੈਂਟਰਲ ਇਕੁਪਮੈਂਟ ਆਈਡੈਂਟੀਟੀ ਰਜਿਸਟਰ ਦੀ ਜਿਹੜੀ ਫੈਸਿਲਿਟੀ ਹੈ ਗਵਰਨਮੈਂਟ ਆਫ ਇੰਡੀਆ ਦੀ ਜਿਹਦੇ ਚ ਗੋਮੂ ਹੋਏ ਮੋਬਾਈਲਸ ਨੂੰ ਆਨਲਾਈਨ ਜਿਹੜੇ ਲੋਕ ਅਪਲਾਈ ਕਰਦੇ ਆ ਭਾਵੇਂ ਸੁਵਿਧਾ ਕੇਂਦਰ ਤੇ ਜਾ ਕੇ ਕਰਨ ਜਾਂ ਸਾਂਝ ਕੇਂਦਰ ਤੋਂ ਜਾਂ ਆਨਲਾਈਨ ਉਹਨਾਂ ਨੂੰ ਸਾਡੀ ਜਿਹੜੀ ਸਾਂਝ ਦੀ ਟੀਮ ਹੈ ਕੰਟੀਨਿਊਸਲੀ ਉਹਨਾਂ ਨੂੰ ਮੋਨਿਟਰ ਕਰਕੇ ਜਿਹੜੇ ਰਾਈਟਫੁੱਲ ਓਨਰ ਜਿਹੜਾ ਜਦੋਂ ਵੀ ਗਵਾਚੇ ਹੋਏ ਫੋਨ ਮਿਲਦੇ ਆ ਉਹਨਾਂ ਨੂੰ ਅਸੀਂ ਵੰਡੇ ਹੁੰਦੇ ਆ ਬੁਲਾ ਕੇ ਤੇ ਅਸੀਂ ਪਿਛਲੇ ਸਾਲ ਤੋਂ ਰੈਗੂਲਰ ਬੇਸਿਸ ਤੇ ਕੰਟੀਨਿਊ ਕਰ ਰਹੇ ਹਾਂ ਔਰ ਅੱਜ ਅਸੀਂ ਸਾਡੀ ਸਾਂਝ ਦੀ ਟੀਮ ਨੇ 222 ਜਿਹੜੇ ਗਵਾਚੇ ਫੋਨ ਸੀਗੇ ਉਹਨਾਂ ਨੂੰ ਉਹਨਾਂ ਦੇ ਰਾਈਟਫੁੱਲ ਓਨਰਸ ਨੂੰ ਬੁਲਾ ਕੇ ਵੰਡਿਆ ਹੈ ਔਰ ਇਹਨਾਂ ਦੀ ਕੀਮਤ 25 ਲੱਖ ਤੋਂ ਉੱਪਰ ਦੀ ਹੈ ਟੋਟਲ ਔਰ ਮੈਂ ਇਹ ਦੋਸਤਾਂ ਚਾਹਾਂਗੀ ਕਿ 2023 ਤੋਂ ਲੈ ਕੇ ਹੁਣ ਤੱਕ ਅਸੀਂ 1052 ਅਜਿਹੇ ਲੌਸਟ ਫੋਨਸ ਹੈ ਜਿਨ੍ਹਾਂ ਨੂੰ ਲਬ ਕੇ ਉਹਨਾਂ ਦੇ ਓਨਰਸ ਦੇ ਹਵਾਲੇ ਕੀਤਾ ਸੋ ਸਾਡੀ ਸਾਂਸ ਟੀਮ ਨੂੰ ਮੈਂ ਲੈਡ ਬਾਈ ਐਸਪੀ ਐਸਪੀ ਹੈਡਕ quarters ਮੁਬਾਰਕਬਾਦ ਦੇਣਾ ਚਾਹਾਂਗੀ ਕਿ ਬਹੁਤ ਵਧੀਆ ਕੰਮ ਕਰ ਰਹੇ ਐਂਡ ਆਈ ਹੋਪ ਕਿ ਸਾਡਾ ਇਹ ਉਪਰਾਲਾ ਵੱਧ ਤੋਂ ਵੱਧ ਜਿਹੜੇ ਬਠਿੰਡਾ ਦੇ ਸਿਟੀਜ਼ਨਸ ਆ ਜਿਨ੍ਹਾਂ ਦੇ ਮੋਬਾਈਲ ਘਵਾਚੇ ਆ ਔਰ ਉਹਨਾਂ ਨੇ ਸੀਆਈਆਰ ਦੀ ਜਿਹੜੀ ਫੈਸਿਲਿਟੀ ਹੈ ਉਹਨੂੰ ਯੂਟਿਲਾਈਜ਼ ਕੀਤਾ ਇਹਦੇ ਲਈ ਉਹਨਾਂ ਦਾ ਵੀ ਤਨਵਾਦ ਦੇਣਾ ਚਾਹਾਂਗੀ ਐਂਡ ਆਈ ਕੰਗ੍ਰੈਚੂਲੇਟ ਥੈਮ ਕਿ ਉਹਨਾਂ ਦੇ ਫੋਨਸ ਲੱਗ ਗਏ

ਅਸੀਂ ਜੀ ਹਰ ਬਰੀ اور इवन ਆਪਣੇ ਸੋਸ਼ਲ ਮੀਡੀਆ ਦੇ ਰਾਹੀਂ ਆ ਤੁਹਾਡੀ ਮੀਡੀਆ ਫਿਟਰਨਿਟੀ ਦੇ ਰਾਹੀਂ ਵੀ ਲੋਕਾਂ ਨੂੰ ਜਾਗਰੂਕ ਕਰਦੇ ਰਹਿੰਦੇ ਆ ਕਿ ਬਹੁਤ ਹੀ ਵਧੀਆ ਫੈਸਿਲਿਟੀ ਹੈ ਇਹਦੇ ਚ ਆਨਲਾਈਨ ਰਜਿਸਟਰਡ ਹੁੰਦਾ ਹੈ ਜਾਂ ਤੁਸੀਂ ਸਾਂਝ ਚ ਜਾ ਕੇ ਵੀ ਰਿਪੋਰਟ ਕਰ ਸਕਦੇ ਹੋ ਸਾਡੇ ਜਿਹੜੇ ਪੰਜਾਬ ਪੁਲਿਸ ਦੇ ਸਾਂਝ ਕੇਂਦਰ ਹੁੰਦੇ ਆ ਔਰ ਸਾਡੀ ਟੀਮਸ ਉਹਨਾਂ ਨੂੰ ਫੋਨਸ ਨੂੰ ਆਪਣੇ ਇਕਵਿਪਮੈਂਟ ਦੇ ਰਾਹੀਂ ਮੋਨੀਟਰ ਕਰਦੀ ਹੈ ਜਦੋਂ ਵੀ ਇਹ ਫੋਨ ਲੱਭ ਜਾਂਦੇ ਆ ਅਸੀਂ ਉਹ ਕਨਸਰਨਡ ਪਾਰਟੀ ਨੂੰ ਅ ਸਿਟੀਜ਼ਨਸ ਨੂੰ ਬੁਲਾ ਕੇ ਇਦਾਂ ਦੇ ਸਮਾਰੋਹ ਕਰਕੇ ਉਹਨਾਂ ਨੂੰ ਵਾਪਸ ਕਰ ਦਿੰਦੇ ਆ ਜਿਹੜੇ ਪਕਾਨ ਦਾ ਉਹਨੂੰ ਚੋਰੀ ਦਾ ਮੋਬਾਈਲ ਵੇਚਿਆ ਜਾਂਦੇ ਪੜੇ ਭਾਲੇ ਲੋਕਾਂ ਨੂੰ ਫ੍ਰੀਡ ਵੀ ਮਿਲਦੀ ਆ ਕੀ ਕੀ ਸਭ ਨੂੰ ਉਹ ਜੀ ਇਸ ਤਰ੍ਹਾਂ ਦੇ ਕੇਸਸ ਦੇ ਵੱਖਰੇ ਸੈਕਸ਼ਨ ਹੁੰਦੇ ਆ ਬਟ ਅੱਜ ਜਿਹੜੇ ਇੱਥੇ ਲੋਕ ਆਏ ਉਹਨਾਂ ਦੇ ਆਪਣੇ ਮੋਬਾਈਲ ਘਵਾਚੇ ਸੀਗੇ ਜੋ ਉਹਨਾਂ ਨੂੰ ਅਸੀਂ ਹੈਂਡਓਵਰ ਕੀਤੇ। ਥੈਂਕ ਯੂ